ਅੱਜ ਅਸੀਂ ਸਾਡੀ ਹਾਊਸ ਦੀ ਮੀਟਿੰਗ ਸੀ ਨਗਰ ਕੌਂਸਲ ਆਫਿਸ, ਸੋ ਸਾਰੇ ਅ, ਕੌਂਸਲਰ ਸਾਹਿਬਾਨਾਂ ਨੇ ਮਿਲ ਕੇ ਅੱਜ ਅ, ਸਲਾਹ ਕਰਕੇ ਜਿਹੜੀ ਆ ਡੀਸੀ ਸਾਹਿਬ ਕੋਲ ਟਾਈਮ ਲਿਆ ਸੀ ਤੇ ਅੱਜ ਸਾਰੇ ਸਮੂਹ ਕੌਂਸਲਰ ਹਾਊਸ ਸਾਰਾ ਜਿਹੜਾ ਉਹ ਨਾਲ ਡੀਸੀ ਸਾਹਿਬ ਨੂੰ ਮਿਲ ਕੇ ਆਏ ਆ। ਅਸੀਂ ਡੀਸੀ ਸਾਹਿਬ ਦੇ ਅੱਗੇ ਉਹਨਾਂ ਦੇ ਧਿਆਨ ਚ ਲਿਆਂਦਾ ਕਿ ਜਿਹੜਾ ਪਿਛਲੇ ਇੱਕ ਡੇਢ ਸਾਲ ਤੋਂ ਸਾਰੇ ਮੈਂ ਤੇ ਮੇਰੇ ਸਾਰੇ ਕੌਂਸਲਰ ਸਾਹਿਬਾਨ ਜਿੱਦਾਂ ਵਾਰਡਾਂ ਦੇ ਵਿੱਚ ਜਗ੍ਹਾ ਨਾ ਹੋਣ ਕਰਕੇ ਵਾਰਡਾਂ 'ਚੋਂ ਕੂੜਾ ਅਸੀਂ ਬੜੇ ਆਪਣੇ ਪੱਧਰ ਤੇ ਜਿਹੜਾ ਉਹਨੂੰ ਮੈਨੇਜ ਕਰ ਰਹੇ ਹਾਂ। ਉਹਦੇ ਸਬੰਧ ਚ ਅੱਜ ਡੀਸੀ ਸਾਹਿਬ ਨੂੰ ਮਿਲੇ ਆ ਤੇ ਡੀਸੀ ਸਾਹਿਬ ਨੂੰ ਦੱਸਿਆ ਵੀ ਆ ਵੀ ਸਾਨੂੰ ਪਹਿਲਾਂ ਮਾਨਕੌਰ ਸਿੰਘ ਜਿਹੜੀ ਨਗਰ ਕੌਂਸਲ ਦੀ ਆਪਣੀ ਪ੍ਰਾਪਰਟੀ ਆ, ਉੱਥੇ ਅਸੀਂ ਛੋਟਾ ਇੱਕ ਪ੍ਰੋਸੈਸਿੰਗ ਸਾਈਟ ਲਾਉਣਾ ਚਾਹੁੰਦੇ ਸੀ ਜਿੱਥੇ ਦੋ ਤਿੰਨ ਵਾਰਡਾਂ ਜਿਹੜੀਆਂ ਉਹ ਸਾਈਟ ਜਿਹੜੀ ਕਵਰ ਕਰਦੀ ਆ, ਕਿਉਂਕਿ ਉੱਥੇ ਅਸੀਂ ਕੂੜੇ ਨੂੰ ਸੈਗਰੀਗੇਸ਼ਨ ਕਰਨਾ ਸੀ, ਉੱਥੇ ਸਾਰਾ ਸਾਡੀਆਂ ਮਸ਼ੀਨਰੀਆਂ ਲੱਗਣੀਆਂ ਸੀ। ਉਸ ਤੋਂ ਬਾਅਦ ਜਿਹੜਾ ਤੁਸੀਂ ਤੁਹਾਨੂੰ ਪਤਾ ਹੀ ਆ, ਅ, ਪਹਿਲਾਂ ਵੀ ਤੁਹਾਡੇ ਮੀਡੀਆ ਦੇ ਵਿੱਚ ਵੀ ਆਇਆ, ਅਸੀਂ ਨਵੀਪੁਰ ਸਾਈਟ ਜਿਹੜੀ ਆ ਉੱਥੇ ਅਸੀਂ ਅਖਬਾਰ 'ਚ ਦਿੱਤਾ ਸੀ, ਸਾਡੇ ਇੱਕ ਕਿਸਾਨ ਨੇ ਅਪਰੋਚ ਕੀਤੀ ਸੀ ਕਿ ਮੈਂ ਉੱਥੇ ਜਿਹੜੀ ਜਗ੍ਹਾ ਦੇਣ ਨੂੰ ਤਿਆਰ ਹਾਂ। ਉਹ ਅਸੀਂ ਸਾਰੀ ਹਾਊਸ ਦੀ ਮੀਟਿੰਗ ਕਰਕੇ ਅਸੀਂ ਮਤਾ ਪਾਇਆ, ਇੱਕ ਜਗ੍ਹਾ ਅਸੀਂ ਹਾਇਰ ਕੀਤੀ ਸੀ ਜਿਹਦਾ ਅੱਠ ਲੱਖ ਰੁਪਈਆ ਅਦਾਇਗੀ ਅਸੀਂ ਕਿਸਾਨ ਨੂੰ ਕੀਤੀ ਸੀ। ਜਦੋਂ ਉੱਥੇ ਵੀ ਕੰਮ ਕਰਨ ਲੱਗੇ, ਉੱਥੇ ਵੀ ਪੋਲੀਟੀਕਲ ਸਾਰਾ ਐਂਗਲ ਦੇ ਕੇ ਉੱਥੇ ਵੀ ਕੰਮ ਨਹੀਂ ਕਰਨ ਦਿੱਤਾ ਗਿਆ। ਮੈਂ ਕਹਿੰਦਾ ਫੇਰ ਵੀ ਮੇਰੇ ਸਫਾਈ ਕਰਮਚਾਰੀਆਂ ਦੀ ਬਹਾਦਰੀ ਹੈ, ਐਮਸੀ ਸਾਹਿਬਾਨਾਂ ਦੀ ਸਾਰੀ ਬਹਾਦਰੀ ਹੈ ਕਿ ਸਵੇਰੇ ਨਾਲ ਹੋ ਕੇ ਜਿਹੜਾ ਕੂੜੇ ਨੂੰ ਵਾਰਡਾਂ ਦੇ ਵਿੱਚੋਂ ਜਿਹੜਾ ਤਰੀਕੇ ਦੇ ਨਾਲ ਉਹਦਾ ਨਿਪਟਾਰਾ ਕਰਦੇ ਨੇ। ਅਸਥਾਈ ਤੌਰ ਤੇ ਟੈਂਪਰੇਰੀ ਅਸੀਂ ਕੋਈ ਨਾ ਕੋਈ ਜਗ੍ਹਾ ਜਿਹੜਾ ਜਗ੍ਹਾ ਦਾ ਪ੍ਰਬੰਧ ਕਰਕੇ ਅਸੀਂ ਪਿਛਲੇ ਪਿਛਲੇ ਸਾਲ ਡੇਢ ਸਾਲ ਤੋਂ ਜਿਹੜਾ ਕੂੜੇ ਨੂੰ ਮੈਨੇਜ ਕਰ ਰਹੇ ਹਾਂ। ਜਿੱਥੇ ਅੱਜ ਡੀਸੀ ਸਾਹਿਬ ਨੂੰ ਮੰਗ ਕੀਤੀ ਹੈ, ਉਹ ਬੜਾ ਪੋਜ਼ਿਟਿਵ ਉਹਨਾਂ ਨੇ ਸੁਣਿਆ, ਉਹਨਾਂ ਨੇ ਵਿਸ਼ਵਾਸ ਵੀ ਦਵਾਇਆ ਕਿ ਕੁਝ ਤਾਂ ਪੰਦਰਾਂ ਅਗਸਤ ਦਾ ਜਿਹੜਾ ਹੈਗਾ ਵਾ ਉਸ ਬਿਜ਼ੀ ਨੇ ਸਾਰਾ ਪ੍ਰਸ਼ਾਸਨ, ਉਸ ਤੋਂ ਬਾਅਦ ਜਿਹੜਾ ਇਹਨੂੰ ਅਸੀਂ ਪ੍ਰੋਪਰ ਤੁਹਾਨੂੰ ਕੋਈ ਜਗ੍ਹਾ ਜਿਹੜੀ ਆ ਆਇਡੈਂਟੀਫਾਈ ਕਰਕੇ ਦਿੰਦੇ ਆ। ਇੱਥੋਂ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਵਿਰੋਧੀ ਗੱਲਾਂ ਕਰਦੇ ਆ ਜੀ, ਇਹ ਇਹ ਜਿਹੜਾ ਕੰਮ ਹੈ ਇਹ ਨਗਰ ਕੌਂਸਲ ਦਾ ਕੰਮ ਹੈ ਵੀ ਜਗ੍ਹਾ ਦਾ ਜਿਹੜਾ ਪ੍ਰਬੰਧ ਕਰਨਾ। ਮੈਂ ਦੱਸਣਾ ਚਾਹੁੰਦਾ ਕਿ ਨਗਰ ਕੌਂਸਲ ਦਾ ਕੰਮ ਆ ਤੇ ਨਗਰ ਕੌਂਸਲ ਨੇ ਪਹਿਲਾਂ ਆਪਣੀ ਜਗ੍ਹਾ ਤੇ ਹੀ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਜਿੱਥੇ ਉਦੋਂ ਵੀ ਰੋਕਿਆ ਗਿਆ, ਤੇ ਜਿਹੜਾ ਪ੍ਰਬੰਧ ਦੋ ਵਾਰੀ ਕੀਤਾ ਉਹ ਵੀ ਨਗਰ ਕੌਂਸਲ ਨੇ ਕੀਤਾ। ਇੱਥੋਂ ਦੇ ਆ ਜਿਹੜਾ ਹਲਕਾ, ਜਿਹੜਾ ਪਹਿਲਾਂ ਇੱਥੇ ਹਲਕਾ ਵਿਧਾਇਕ ਰਹੇ ਨੇ ਬੱਬਾ ਸਾਹਿਬ, ਉਹ ਕਹਿ ਰਹੇ ਮੇਰੀ ਪੈਲੀ 'ਚ। ਮੈਂ ਉਹਨਾਂ ਨੂੰ ਕਹਿਣਾ ਆਪਣੇ ਤੇ ਅੱਜ ਤੱਕ ਤੁਹਾਡੇ ਕੋਲ ਦਿੱਤੀ ਨਹੀਂ, ਉਹ ਸਾਰੀ ਮਾਰ ਲਈ ਹੈ, ਤੁਸੀਂ ਕਿਸੇ ਨੂੰ ਕੀ ਦੇਣਾ। ਸੋ ਇਹ ਰਾਜਨੀਤੀ ਇਹ ਰਾਜਨੀਤੀ ਜਿਹੜੀਆਂ ਗੱਲਾਂ ਰਾਜਨੀਤਿਕ ਲੋਕ ਜਿਹੜੇ ਕਰਦੇ ਨੇ, ਜਿਹੜੇ ਵਿਰੋਧੀ ਹੁੰਦੇ ਉਹਨਾਂ ਦਾ ਕੰਮ ਹੁੰਦਾ ਵਿਰੋਧ ਕਰਨਾ, ਇਹਨਾਂ ਨੇ ਕਰਦੇ ਰਹਿਣਾ। ਇੱਥੋਂ ਵਾਲਾ ਦੂਸਰਾ ਲੀਡਰ ਜਿਹੜਾ ਉਹ ਬੋਲ ਰਿਹਾ ਸੀ ਅੰਡਰਬ੍ਰਿਜ ਬਾਰੇ, ਮੈਂ ਦੱਸਣਾ ਚਾਹੁੰਦਾ ਕਿ ਅੰਡਰਬ੍ਰਿਜ ਅੱਜ ਵੀ ਜਿਹੜਾ ਉੱਥੇ ਜਿਹੜੇ ਕੰਟਰੈਕਟਰ ਨੇ ਕੰਮ ਕੀਤਾ ਉਹਦੀਆਂ ਅਜੇ ਵੀ ਸਿਕਿਉਰਟੀਆਂ ਉੱਥੇ ਪਈਆਂ। ਅਜੇ ਤੱਕ ਨਗ ਉਹਨਾਂ ਨੇ ਬੀ ਐਂਡ ਆਰ ਨੇ ਉੱਥੇ ਮੋਟਰਾਂ ਨਹੀਂ ਪਾਈਆਂ, ਇੱਕ ਇੰਜਣ ਲਾਇਆ, ਅਜੇ ਤੱਕ ਕੋਈ ਉਹਦਾ ਪ੍ਰੋਪਰ ਕੰਮ ਨਹੀਂ ਕੀਤਾ। ਹੁਣ ਪਿਛਲੇ ਪੰਜ ਸੱਤ ਦਿਨਾਂ ਤੋਂ ਉਹਨਾਂ ਦੇ ਪਿੱਛੇ ਪੈ ਕੇ ਅਸੀਂ ਸਾਰਾ ਉਹਦਾ ਪ੍ਰਬੰਧ ਕੀਤਾ। ਪਿਛ- ਆਹ ਪਿਛਲੇ ਦਿਨੀ ਛੇ ਸੱਤ ਘੰਟੇ ਬਾਰਿਸ਼ ਹੋਈ ਹੈ, ਇੱਕ ਉੱਥੇ ਦੇਖ ਸਕਦੇ ਹੋ ਤੁਸੀਂ, ਪਾਣੀ ਵੀ ਨਹੀਂ ਖੜਾ ਹੋਇਆ। ਸੋ ਇਹ ਜਿਹੜੀਆਂ ਅਹ, ਵਿਰੋਧੀ ਪਾਰਟੀਆਂ, ਉਹਨਾਂ ਦਾ ਮਕਸਦ ਹੀ ਹੈ ਵਿਰੋਧ ਕਰਨਾ ਤੇ ਰੌਲਾ ਪਾਉਣਾ, ਲੋਕਾਂ ਨੂੰ ਗੁੰਮਰਾਹ ਕਰਨਾ।
ਪ੍ਰਧਾਨ ਜੀ, ਇਸ ਕੂੜੇ ਦੇ ਮਸਲੇ ਨੂੰ ਇੱਕ ਸਾਲ ਨਹੀਂ, ਮੇਰੇ ਹਿਸਾਬ ਨਾਲ ਲੰਬਾ ਸਮਾਂ ਹੋ ਗਿਆ, ਪਰ ਇਹ ਕਿਉਂ ਇਹਦਾ ਬੰਦੋਬਸਤ ਨਹੀਂ ਕਰ ਸਕੀ ਸਰਕਾਰ ਜਾਂ ਵਿਭਾਗ ਕਿਉਂ ਨਹੀਂ ਕਰ ਸਕਿਆ?
ਡੇਢ ਸਾਲ, ਡੇਢ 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 ਕੁ ਸਾਲ ਹੋ ਗਏ। ਤੁ- ਤੁਹਾਨੂੰ ਦੇਖੋ, ਨਗਰ ਕੌਂਸਲ ਤਾਂ ਗੱਲ ਕਰਨ ਜੇ ਨਗਰ ਕੌਂਸਲ ਪ੍ਰਬੰਧ ਨਹੀਂ ਕਰਦੀ। ਮੈਂ ਪ੍ਰਬੰਧ ਫੇਰ ਕਰ ਲਾਂਗਾ ਜਗ੍ਹਾ ਦਾ, ਫੇਰ ਇਹਨਾਂ ਨੇ ਕਹਿਣਾ ਉੱਥੇ ਨਹੀਂ ਕੰਮ ਚੱਲਣ ਦੇਣਾ। ਗੱਲ ਤੇ ਤੁਸੀਂ ਸਮਝਦੇ ਹੋ ਵੀ ਪੋਲੀਟੀਕਲ ਆ ਕਿ ਹਾਊਸ ਜਿਹੜਾ ਉਹ ਕਾਂਗਰਸ ਪਾਰਟੀ ਦਾ ਤੇ ਇਹਨਾਂ ਨੂੰ ਕੰਮ ਨਾ ਕਰਨ ਦਿੱਤਾ ਜਾਏ। ਪਰ ਜਿੱਥੇ ਜੇ ਸਾਨੂੰ ਇਹ ਰੋਕਦੇ ਨੇ ਕੰਮ ਕਰਨ ਤੋਂ, ਪਰ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਸਾਡੇ ਨਗਰ ਕੌਂਸਲ ਦੇ ਸਾਰੇ EMPLOYE ਤੇ ਸਾਰੇ ਐਮਸੀ ਸਾਹਿਬਾਨਾਂ ਦੀ ਬੜੀ ਹਿੰਮਤ ਹੈ ਕਿ ਸਾਰੇ ਇਕੱਠੇ ਹੋ ਕੇ ਅਸੀਂ ਸਾਰੇ ਜਿਹੜਾ ਫਿਰ ਵੀ ਡੇਢ ਸਾਲ ਤੋਂ ਕੂੜਾ ਸਾਂਭ ਰਹੇ। ਇਹ ਇਹ ਜਿਹੜੇ ਲੀਡਰ ਬੋਲਦੇ ਨੇ, ਇੱਕ ਦਿਨ ਦਾ ਦੱਸਣ ਵੀ ਗਵਾਂਢ 'ਚ ਕੂੜਾ ਪਿਆ ਹੋਏ ਤੇ ਆਪਸ 'ਚ ਲੜ ਪੈਂਦੇ ਨੇ। ਸੋ ਇਹ ਕੂੜਾ ਜਿਹੜਾ ਇੱਕ ਘਰ ਦਾ ਸਾਂਭਣਾ ਉਹ ਵੀ ਔਖਾ ਤੇ ਅਸੀਂ ਸਾਰੇ ਸ਼ਹਿਰ ਦਾ ਸਾਂਭ ਰਹੇ ਹਾਂ।
ਪਰ ਇਹਦੇ ਨਾਲ ਇਹਦੇ ਇਹਦੇ ਨਾਲ ਆ ਇਹਦੇ ਨਾਲ ਆਮ ਲੋਕ ਜਿਹੜੇ ਆ, ਉਹ ਨਹੀਂ ਖੱਜਲ ਖਰਾਬ ਹੋ ਰਹੇ ਫਿਰ?
ਬਿਲਕੁਲ ਲੋਕਾਂ ਨੂੰ ਖਰਾਬ ਕੀਤਾ ਜਾ ਰਿਹਾ ਹੈ ਕਿ ਇੱਥੇ ਹਾਊਸ ਜਿਹੜਾ ਕਾਂਗਰਸ ਪਾਰਟੀ ਦਾ, ਵਿਧਾਇਕ ਜਿਹੜੇ ਨੇ ਉਹ ਕਾਂਗਰਸ ਪਾਰਟੀ ਦੇ ਨੇ, ਇਸੇ ਕਰਕੇ ਲੋਕਾਂ ਨੂੰ ਖਰਾਬ ਕੀਤਾ ਜਾ ਰਿਹਾ। ਜਦੋਂ ਸਾਡੀ ਪਿਛਲੀ ਗਵਰਨਮੈਂਟ ਸੀ ਤੇ ਸ- ਅਸੀਂ ਨਾਰਥ ਇੰਡੀਆ 'ਚੋਂ ਮੇਰਾ ਖਿਆਲ ਪਹਿਲੇ ਸੌ ਦੇ ਰੈਂਕ 'ਚ ਆਏ ਸੀ ਨਾਰਥ ਇੰਡੀਆ ਤੋਂ ਸਵੱਛ ਭਾਰਤ ਅਭਿਆਨ ਦੇ ਵਿੱਚ। ਅੱਜ ਜਗ੍ਹਾ ਨਾ ਹੋਣ ਕਰਕੇ ਸਾਰਾ ਇਹਨਾਂ ਦਾ ਅੱਜ ਅਸੀਂ ਬੈਕਫੁੱਟ ਤੇ ਚਲੇ ਗਏ। ਸਾਨੂੰ ਵੀ ਸ਼ਰਮ ਆਉਂਦੀ ਹੈ ਕਿ ਸਾਨੂੰ ਕੰਮ ਨਹੀਂ ਕਰਨ ਦਿੰਦੇ। ਸਾਨੂੰ ਕੰਮ ਕਰਨ ਦੇਣਾ। ਮੈਂ ਇਹਨਾਂ ਨੂੰ ਇਹ ਵੀ ਕਹਿ ਕੇ ਆਇਆ ਡੀਸੀ ਸਾਹਿਬ ਨੂੰ, ਸਾਨੂੰ ਫੰਡਾਂ ਦੀ ਕੋਈ ਪ੍ਰੋਬਲਮ ਨਹੀਂ, ਮੈਂ ਐਮਪੀ ਸਾਹਿਬ ਦੀ ਬੇਨਤੀ ਕਰਾਂ ਜਾਂ ਕਿਸੇ ਹੋਰ ਦੇ ਅਫਸਰ ਦੀ ਕਰਾਂ, ਮੈਂ ਉੱਪਰੋਂ ਫੰਡ ਸੈਂਕਸ਼ਨ ਕਰਾਵਾਂ, ਉਹ ਸਾਡਾ ਕੰਮ ਆ। ਸਾਨੂੰ ਇੱਕ ਸਾਨੂੰ ਜਿਹੜੀ ਜਗ੍ਹਾ ਜਾਂ ਉੱਥੇ ਅਲਾਉ ਕੀਤਾ ਜਾਏ। ਏਡੀਸੀ ਸਾਹਿਬ ਨੇ ਚਿੱਠੀ ਕੱਢੀ ਹੋਈ ਆ ਇੱਥੋਂ ਵਾਲੇ ਲੀਡਰ ਦੇ ਕਹਿਣ ਤੇ ਕਿ ਅਗਲੇ ਹੁਕਮਾਂ ਤੱਕ ਇੱਥੇ ਰੋਕ ਲਾਈ ਜਾਂਦੀ ਆ। ਅੱਜ ਉੱਥੇ ਕਿਸਾਨ ਨੂੰ ਅੱਠ ਲੱਖ ਰੁਪਈਆ ਦਿੱਤਾ, ਕੌਣ ਰਿਸਪੌਂਸਿਬਲ ਆ ਉੱਥੇ? ਕੱਲ ਨੂੰ ਆਡਿਟ ਹੋਣਾ, ਸਭ ਕੁਝ ਹੋਣਾ। ਅੱਠ ਲੱਖ ਰੁਪਈਆ ਕਿਸਾਨ ਨੂੰ ਦੇਤਾ, ਕੰਮ ਉੱਥੇ ਸਾਨੂੰ ਕਰਨ ਨਹੀਂ ਦੇ ਰਹੇ। ਸੋ ਜੇ ਅਸੀਂ ਕੱਲ ਨੂੰ ਹੋਰ ਜਗ੍ਹਾ ਵੀ ਆਇਡੈਂਟੀਫਾਈ ਕਰਦੇ, ਉੱਥੇ ਵੀ ਇਹੋ ਹੀ ਪੋਲੀਟੀਕਲ ਇਸ਼ੂ।
ਤੁਹਾਡੇ ਐਮਸੀ ਸਾਹਿਬ ਨਾਲ ਆਏ ਆ, ਕੀ ਆਸ਼ਵਾਸਨ ਮਿਲਿਆ ਹੈ?
ਆਸ਼ਵਾਸਨ ਮਿਲਿਆ, ਉਹਨਾਂ ਨੂੰ ਟਾਈਮ ਦਿੱਤਾ, ਕਿਉਂਕਿ ਅਸੀਂ ਵੀ ਸਮਝਦੇ ਹਾਂ ਕਿ ਇਹ ਜਿਹੜਾ ਵਾ ਟੇਬਲ ਤੇ ਬੈਠ ਕੇ ਅਹ, ਗੱਲ ਕਰਨ ਵਾਲੀ ਗੱਲ ਨਹੀਂ ਆ, ਇਹਨੂੰ ਪ੍ਰੈਕਟੀਕਲੀ ਸਾਰਾ ਉਹਨਾਂ ਨੇ ਵੀ ਦੇਖਣਾ। ਸੋ ਉਹਨਾਂ ਨੇ ਸਮਾਂ ਮੰਗਿਆ ਕਿ ਥੋੜਾ ਸਮਾਂ ਦਿਓ, ਅਸੀਂ ਵੀ ਇਸ ਅਹ, ਜਿਹੜਾ ਤੁਹਾਡਾ ਮਸਲਾ ਇਹਨੂੰ ਬੜਾ ਗੰਭੀਰਤਾ ਨਾਲ ਲੈ ਰਹੇ ਹਾਂ ਅਸੀਂ ਵੀ ਸੀ- ਕਿਉਂਕਿ ਜਿੱਥੇ ਨਗਰ ਕੌਂਸਲ ਦਾ ਉਨਾ ਹੀ ਜ਼ਿਲ੍ਹਾ ਪ੍ਰਸ਼ਾਸਨ ਦਾ। ਜਦੋਂ ਅਹ, ਕੋਈ ਵੀ ਜਗ੍ਹਾ ਜਿਹੜੀ ਸਿਲੈਕਟ ਕਰਦੇ, ਉਹਦੇ ਚੇਅਰਮੈਨ ਡੀਸੀ ਸਾਹਿਬ ਹੁੰਦੇ ਨੇ। ਸੋ ਇਸ ਕਰਕੇ ਉਹ ਵੀ ਸਾਡੇ ਨਾਲ ਜਿੰਨਾ ਜਿੰਨਾ ਨਗਰ ਕੌਂਸਲ, ਉਹ ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਉਹਨਾਂ।
ਨਗਰ ਕੌਂਸਲ ਕਿੰਨਾ ਟਾਈਮ ਦਿੰਦਾ ਪ੍ਰਸ਼ਾਸਨ ਨੂੰ ਫਿਰ ਜੇ ਇਹ
ਨਹੀਂ, ਉਹ ਇਹ ਕੋਈ ਦੇਣ ਲੈਣ ਵਾਲਾ ਕੋਈ ਇਸ਼ੂ ਨਹੀਂਗਾ। ਅਸੀਂ ਤੇ ਆਪਣਾ ਪੱਧਰ ਤੇ ਟੈਂਪਰੇਰੀ ਅਸੀਂ ਤੇ ਪ੍ਰਬੰਧ ਕਰੀ ਜਾਣਾ। ਜੇ ਨਾ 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 ਬ- ਬੰਦੋਬਸਤ ਤੇ ਕਰ ਰਹੇ ਆ, ਡੇਢ ਸਾਲ ਤੋਂ ਕੂੜਾ ਚੁੱਕੀ ਜਾ ਰਹੇ ਆ, ਇਹ ਬੰਦੋਬਸਤ ਹੀ ਆ।
ਪਰ ਸਵਾਲ ਤੇ ਨਗਰ ਸਵਾਲ ਨਗਰ ਕੌਂਸਲ ਤੇ ਉੱਠਦੇ ਆ ਨਾ ਕਿ ਉਹ ਬੰਦੋਬਸਤ ਨਹੀਂ ਕਰ ਪਾ ਰਿਹਾ।
ਅਸੀਂ ਅਸੀਂ ਤੇ ਆਪਣਾ ਬੰਦੋਬਸਤ ਕਰੀ ਜਾ ਰਹੇ ਆ। ਅਸੀਂ ਇਹ ਕਹਿ ਰਹੇ ਆ ਵੀ ਜ਼ਿਲ੍ਹਾ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ, ਇਹਨਾਂ ਕੋਈ ਸਹਾਇਤਾ ਲੈ ਸਹਾਇਤਾ ਨਹੀਂ ਮੰਗ ਰਹੇ ਕਿ ਜਾਂ ਤੁਹਾਨੂੰ ਫੰਡਸ ਦੇ ਦਿਓ ਜਾਂ ਸਾਨੂੰ। ਅਸੀਂ ਇਹ ਕਹਿ ਰਹੇ ਆ ਕਿ ਸਾਨੂੰ ਆਪਣੇ ਆਪਣਾ ਕੰਮ ਤੇ ਕਰਨ ਦਿਓ।
ਜੇ ਨਹੀਂ ਫਿਰ ਮਿਲਦਾ, ਫਿਰ ਅੱਗੇ ਕੀ ਹੋਏਗਾ? ਕਿਉਂਕਿ ਸਮਾਂ ਕਾਫੀ ਲੰਘ ਗਿਆ।
ਯਾਰ ਵੇਖੋ, ਲੋਕਾਂ ਨੇ ਵੋਟਾਂ ਪਾ ਕੇ ਸਾਰੇ ਨੁਮਾਇੰਦਿਆਂ ਨੂੰ, ਸਾਡੇ ਉਨੱਤੀ ਦੇ ਉਨੱਤੀ ਕੌਂਸਲਰ ਜਿਤਾਏ ਸੀ ਕਾਂਗਰਸ ਪਾਰਟੀ ਦੇ। ਸਾਡਾ ਜੇ ਅਸੀਂ ਲੋਕਾਂ ਨੇ ਸਾਨੂੰ ਚੁਣਿਆ, ਸਾਡਾ ਇਹ ਨਾ ਵੀ ਕੰਮ ਕਰ ਦੇਣਗੇ, ਜਿੰਨਾ ਚਿਰ ਸਾਡਾ ਹਾਊਸ ਆ ਅਸੀਂ ਕੂੜੇ ਦਾ ਆਪਣੇ ਪੱਧਰ ਤੇ ਪ੍ਰਬੰਧ ਕਰਦੇ ਰਹਿਣਾ। ਇਹ ਨਹੀਂ ਕਿ ਅਸੀਂ, ਪਰ ਜਿੱਥੇ ਇਹਨਾਂ ਦਾ ਫਰਜ਼ ਬਣਦਾ, ਇਹਨਾਂ ਨੂੰ ਇਹਨਾਂ ਦਾ ਫਰਜ਼ ਇਹਨਾਂ ਨੂੰ ਦੱਸਣ ਆਏ ਆ ਵੀ ਤੁਹਾਡਾ ਵੀ ਫਰਜ਼ ਹੈ, ਜੇ ਤੁਸੀਂ ਰੋਕ ਲਾਈ ਆ ਕਿਸ ਕਾਰਨਾਂ ਕਰਕੇ ਰੋਕ ਲਾਈ ਆ ਅਗਲੇ ਹੁਕਮਾਂ ਤੱਕ। ਅੱਜ ਤੱਕ ਮੈਨੂੰ ਅੱਗੇ ਉਹਦਾ ਪਤਾ ਹੀ ਨਹੀਂ ਲੱਗਾ ਵੀ ਕਿਹੜੇ ਕਿਉਂ ਕ- ਕਿਸ ਕਾਰਨ ਕਰਕੇ ਰੋਕ ਲਾਈ ਆ ਉੱਥੇ। ਏਡੀਸੀ ਸਾਹਿਬ ਨੇ ਤੇ ਚਿੱਠੀ ਕੱਢਤੀ ਵੀ ਅਗਲੇ ਹੁਕਮਾਂ ਤੱਕ ਨਵੀਂਪੁਰ ਕੰਮ ਨਾ ਕੀਤਾ ਜਾਏ, ਪਰ ਕਿਸ ਕਾਰਨ ਕਰਕੇ ਕੱਢੀ ਆ, ਕਿਸ ਦੇ ਕਹਿਣ ਕਰਕੇ ਕੱਢੀ ਆ, ਉਸ ਉਹੀ ਏਡੀਸੀ ਸਾਹਿਬ ਨੇ ਜਦੋਂ ਹਾਊਸ ਦਾ ਮਤਾ ਪਾਇਆ ਉਹਨਾਂ ਨੇ ਪ੍ਰਵਾਨਗੀ ਦਿੱਤੀ ਹੋਈ ਹੈ। ਸੋ ਗੱਲ ਇਹ ਹੈ ਕਿ ਨਗਰ ਕੌਂਸਲ ਹੱਲ ਡੀਸੀ ਸਾਹਿਬ ਨੂੰ ਮਿਲੇ ਆ, ਹੋਪ ਆ ਪੂਰੀ।
ਹੁਣ ਇਹਦਾ ਹੱਲ ਕੀ ਨਿਕਲੇਗਾ ਜੀ?
ਡੀਸੀ ਸਾਹਿਬ ਬੜੇ ਵਧੀਆ ਇਨਸਾਨ ਨੇ, ਪੋਜ਼ਿਟਿਵ ਨੇ ਉਹ। ਉਹਨਾਂ ਨੇ ਬੜੀ ਵਧੀਆ ਸਾਰੇ ਕੌਂਸਲਰ ਸਾਹਿਬਾਨਾਂ ਨੇ ਆਪਣੇ ਮੁੱਦੇ ਰੱਖੇ ਇਕੱਲੇ ਇਕੱਲੇ, ਉਹਨਾਂ ਨੇ ਅਹ, ਸੁਣਿਆ ਵੀ ਆ ਤੇ ਉਹਨਾਂ ਨੇ ਵਿਸ਼ਵਾਸ ਵੀ ਦਵਾਇਆ ਵੀ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਜਲਦੀ ਇਹਦਾ ਜਿਹੜਾ ਹੱਲ ਕਰਾਂਗੇ, ਕਿਉਂਕਿ ਇਹ ਸ਼ਹਿਰ ਵਾਲਿਆਂ ਦਾ ਜਿਹੜਾ ਸਾਂਝਾ ਮਸਲਾ, ਇਹ ਕੋਈ ਅਹ, ਕਾਂਗਰਸ ਪਾਰਟੀ ਜਾਂ ਅਹ, ਝਾੜੂ ਵਾਲਿਆਂ ਦੀ ਜਾਂ ਅਕਾਲੀ ਦਲ, ਇਹ ਇਕੱਲਿਆਂ ਦੇ ਸਾਰੇ ਸ਼ਹਿਰ ਨਾਲ ਜੁੜਿਆ, ਸਾਰੇ ਸ਼ਹਿਰ ਦੀ ਨੁਮਾਇੰਦਗੀ ਕਰ ਰਹੇ ਨੇ। ਕੋਈ ਸੱਠ ਸੱਤਰ ਹਜ਼ਾਰ ਵੋਟਰਾਂ ਦੇ ਨੁਮਾਇੰਦੇ ਨੇ ਸਾਰੇ, ਹਰ ਹਰ ਕੋਈ ਕੋਈ ਚਾਰ ਹਜ਼ਾਰ ਵੋਟ ਨੂੰ ਨੁਮਾਇੰਦਗੀ ਕਰ ਰਿਹਾ, ਕੋਈ ਅਹ, ਕੋਈ ਪੰਜ ਹਜ਼ਾਰ ਨੂੰ, ਕੋਈ ਤਿੰਨ ਹਜ਼ਾਰ ਨੂੰ। ਸੋ ਇਹ ਸਾਰਿਆਂ ਦਾ ਸਾਂਝਾ ਮਸਲਾ ਤੇ ਡੀਸੀ ਸਾਹਿਬ ਨੂੰ ਅੱਜ ਮਿਲੇ ਆ, ਜੇ ਦੁਬਾਰਾ ਮਿਲਣਾ ਪਿਆ ਦੁਬਾਰਾ ਵੀ ਮਿਲਾਂਗੇ। ਬਾਕੀ ਜਿੰਨਾ ਚਿਰ ਇਹ ਨਹੀਂ ਪ੍ਰਬੰਧ ਕਰਦੇ ਓਨਾ ਚਿਰ ਅਸੀਂ ਆਪਣੇ ਪੱਧਰ ਤੇ ਜਿਹੜਾ ਵਾ ਕੂੜਾ ਜਿਹੜਾ ਜਿਸ ਤਰ੍ਹਾਂ ਪਹਿਲਾਂ ਅਸੀਂ ਕੋਸ਼ਿਸ਼ ਕਰ ਰਹੇ ਆ ਉੱਦਾਂ ਕੋਸ਼ਿਸ਼ ਜਿਹੜੀ ਜਾਰੀ ਰਹੇਗੀ, ਕਿਉਂਕਿ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਕਦੀ ਸਾ- ਅਹ ਜਿੰਨੇ ਵੀ ਕੌਂਸਲਰ ਇਹ ਭੱਜਣ ਵਾਲੇ ਕੌਂਸਲਰ ਨਹੀਂ, ਜਿੰਨਾ ਚਿਰ ਵੀ ਅਹ ਲੋੜ ਪਈ ਅਸੀਂ ਇਹਨੂੰ ਆਪਣੇ ਤਰੀਕੇ ਨਾਲ ਨਿਪਟਾਰਾ ਕਰਦੇ ਰਵਾਂਗੇ। ਡੀਸੀ ਸਾਹਿਬ ਦੇ ਧਿਆਨ ਵਿੱਚ ਹੋਰ ਮਸਲਾ ਲਿਆਂਦਾ ਹੈ ਕਿ ਜਿੱਥੇ ਸ਼ਹਿਰਾਂ ਦੇ ਰੋਡਸ ਦੇ ਉੱਤੇ ਜਿਹੜਾ ਕੂੜਾ ਲੱਗਦਾ, ਦੋ ਦੋ ਸਕੀਮਸ ਜਿਹੜੀਆਂ ਪੁੱਡਾ ਕੋਲ ਆ, ਜਿਵੇਂ ਬਟਾਲਾ ਰੋਡ ਦੀ ਗੱਲ ਕਰੀਏ, ਜੇਲ੍ਹ ਰੋਡ ਦੀ ਗੱਲ ਕਰੀਏ, ਜਦੋਂ ਸਾਰੇ ਯੂਜ਼ਰ ਚਾਰਜਰ ਲੈ ਯੂਜ਼ਰ ਚਾਰਜਰ ਲੈ ਰਹੇ ਨੇ, ਲੋਕਾਂ ਕੋਲ ਪੈਸੇ ਲੈ ਰਹੇ ਨੇ, ਤੇ ਫਿਰ ਉਹਨਾਂ ਉਹ ਆਪਣੇ ਉਹਨਾਂ ਦੇ ਧਿਆਨ ਚ ਲਿਆਂਦਾ ਕਿ ਉਹ ਆਪਣਾ ਪ੍ਰਬੰਧ ਉੱਥੇ ਆਪ ਕਰਨ, ਇੱਕ ਜਗ੍ਹਾ ਪੁੱਡਾ 'ਚ ਉੱਥੇ ਜਾਂ ਪਿਟਸ ਬਣਾਉਣ ਜਾਂ ਉੱਥੇ ਜਗ੍ਹਾ ਆਇਡੈਂਟੀਫਾਈ ਕਰਨ, ਉੱਥੇ ਕੂੜਾ ਕਲੈਕਟ ਕਰਕੇ ਉੱਥੇ ਰੱਖਣ, ਕਿਉਂਕਿ ਉਹਨਾਂ ਕੋਲ ਅਜੇ ਉਹ ਸੱਤ ਨੰਬਰ ਸਕੀਮ ਇੰਪਰੂਵਮੈਂਟ ਟਰੱਸਟ, ਉਹ ਵੀ ਇੰਪਰੂਵਮੈਂਟ ਟਰੱਸਟ ਆਪ ਆਪ ਰਨ ਕਰ ਰਹੀ ਆ, ਪੁੱਡਾ ਵਾਲੇ ਆਪ ਆਪ ਦੇਖ ਰੇਖ ਕਰ ਰਹੇ ਆ। ਉਹ ਵੀ ਅਸੀਂ ਬੇਨਤੀ ਕੀਤੀ ਹੈ ਕਿ ਜੇ ਉਹਨਾਂ ਦਾ ਕੂੜਾ ਉੱਥੇ ਪ੍ਰਬੰਧ ਕੀਤਾ ਜਾਏ, ਉਸ ਤੋਂ ਬਾਅਦ ਨਗਰ ਕੌਂਸਲ ਉੱਥੋਂ ਕਲੈਕਟ ਕਰੇ, ਉਹ ਵੀ ਅਸੀਂ ਕਰਨ ਨੂੰ ਤਿਆਰ ਆ, ਉਹਨਾਂ ਦਾ ਕੂੜਾ ਵੀ ਅਸੀਂ ਚੱਕਣ ਨੂੰ ਤਿਆਰ। ਪਰ ਉਹਨਾਂ ਦੇ ਕਰਮਚਾਰੀ ਕੀ ਕਰਦੇ ਨੇ, ਪ੍ਰਾਈਵੇਟ ਰੱਖੇ ਨੇ, ਉਹ ਰਾਤ ਨੂੰ ਸੜਕਾਂ ਤੇ ਕੂੜਾ ਸੁੱਟ ਜਾਂਦੇ ਆ। ਉਹ ਵੀ ਉਹਨਾਂ ਦੇ ਧਿਆਨ ਚ ਲਿਆਂਦਾ ਕਿ ਉਹਨਾਂ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਵੀ ਰੋਕਿਆ ਜਾਏ, ਕਿਉਂਕਿ ਇਹਨਾਂ ਕੋਲ ਅਹ, ਜਦੋਂ ਇਹ ਕਲੋਨੀ ਡਿਜ਼ਾਈਨ ਕਰਦੇ ਨੇ, ਇਹਨਾਂ ਨੇ ਪ੍ਰੋਪਰ ਉੱਥੇ ਜਗ੍ਹਾ ਆਇਡੈਂਟੀਫਾਈ ਕੀਤੀ ਹੁੰਦੀ ਹੈ ਕਿ ਅਹ, ਕਿੱਥੇ ਕੂੜਾ ਕਲੈਕਟ ਕਰਨਾ, ਪਿਟਸ ਬਣਨੀ ਜਾਂ ਕੁਝ, ਉੱਥੇ ਆਪਣਾ ਇਹ ਪਿਟਸ ਬਣਾਉਣ ਪ੍ਰਬੰਧ ਕਰਨ, ਉੱਥੋਂ ਅਸੀਂ ਕਲੈਕਟ ਕਰਾਂਗੇ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.